ਅਮਰ ਰਹੇ। ਸੂਬੇਦਾਰ ਬਲਜਿੰਦਰ ਸਿੰਘ ਅਮਰ ਰਹੇ।
ਮੇਰੇ ਫਾਦਰ ਸਾਹਿਬ ਸੀ, ਉਹਨਾਂ ਦੀ ਕੁਛ ਦਿਨ ਬਿਮਾਰ ਰਹਿਣ ਤੋਂ ਬਾਅਦ ਡੈਥ ਹੋ ਗਈ ਅਤੇ ਉਹਨਾਂ ਨੇ ਹੁਣ ਆਉਣਾ ਸੀ ਛੁੱਟੀ ਕੱਟ ਕੇ, ਅਤੇ ਕੀ ਪਤਾ ਸੀ ਹੁਣ ਐਂ ਆਉਣਾ ਉਹਨਾਂ ਨੇ ਪੈ ਜਾਣਾ, ਅਤੇ ਇਸ ਕਰਕੇ ਸਾਡੇ ਪਰਿਵਾਰ ਨੂੰ ਬਹੁਤ ਘਾਟਾ ਪਿਆ ਜੀ।
ਸੂਬੇਦਾਰ ਬਲਜਿੰਦਰ ਸਿੰਘ ਜੀ ਆਰਟਿਲਰੀ ਵਿੱਚ ਭਰਤੀ ਹੋਏ। ਇਹ ਦਸੰਬਰ ਉੱਨੀ ਸੌ ਸਤਾਨਵੇਂ ਦੇ ਵਿੱਚ ਭਰਤੀ ਹੋਏ ਅਤੇ ਅਠਾਰਾਂ ਸੌ ਗਿਆਰਾਂ ਲਾਈਟ ਰੈਜੀਮੈਂਟ ਸੀ ਇਹਨਾਂ ਦੀ। ਇਹ ਇਸ ਟਾਈਮ ਹੈਦਰਾਬਾਦ ਸੈਂਟਰ ਦੇ ਵਿੱਚ ਪੋਸਟਡ ਸੀ। ਉੱਥੇ ਉਹਨਾਂ ਦੀ ਆਪਣੇ ਡੈਥ ਹੋਈ। ਮਿਲਟਰੀ ਹਸਪਤਾਲ ਸਿਕੰਦਰਾਬਾਦ ਐਡਮਿਟ ਹੋਏ। ਇਹਨਾਂ ਦੇ ਥੋੜ੍ਹੇ ਬਿਮਾਰ ਸੀਗੇ, ਬਿਮਾਰ ਹੋਣ ਦੇ ਕਾਰਨ ਐਡਮਿਟ ਲੈ ਕੇ ਪੇਟ ਦੀ ਬਿਮਾਰੀ ਕਾਰਨ ਦੱਸਿਆ ਗਿਆ ਵੀ ਇਹਨਾਂ ਦੀ ਡੈਥ ਹੋਈ। ਪਰ ਉਹਨਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਸੀ, ਵਧੀਆ ਤੰਦਰੁਸਤ ਸੀਗੇ ਵੀ ਸਾਡੇ ਪੇਟ ਦੇ ਵਿੱਚ ਕੋਈ ਬਿਮਾਰੀ ਹੈ ਜਾਂ ਕਿਵੇਂ ਹੈ। ਬਾਕੀ ਠੀਕ ਠਾਕ ਸੀਗੇ, ਬਹੁਤ ਵਧੀਆ ਪਰਿਵਾਰ ਸੀ ਇਹਨਾਂ ਦਾ, ਬਹੁਤ ਵਧੀਆ ਸੁਭਾਅ ਦੇ ਸੀ। ਸਾਡੇ ਨਾਲ ਇਹਨਾਂ ਨੇ ਟ੍ਰੇਨਿੰਗ ਕੀਤੀ ਹੈ। ਅਤੇ ਬਾਕੀ ਇਹਨਾਂ ਦੀ ਛੱਬੀ ਜਨਵਰੀ, ਐਸੀ ਛੱਬੀ ਜਨਵਰੀ ਨੂੰ ਇਹਨਾਂ ਦੀ ਆਰਡਨਰੀ ਆਏ ਨੇ, ਆਰਡਨਰੀ ਲੈਫਟੀਨੈਂਟ ਬਣ ਜਾਣਾ ਸੀ ਇਹਨਾਂ ਨੇ ਅਤੇ ਪੰਦਰਾਂ ਅਗਸਤ ਨੂੰ ਇਹਨਾਂ ਨੇ ਕੈਪਟਨ ਬਣ ਜਾਣਾ ਸੀਗਾ, ਅਫਸਰ ਬਣ ਜਾਣਾ ਸੀ ਇਹਨਾਂ ਨੇ। ਬਾਕੀ ਜੀ ਇਹਨਾਂ ਦਾ ਜਿਵੇਂ ਅੱਠ ਮਹੀਨੇ ਨੌਕਰੀ ਰਹਿੰਦੀ ਸੀਗੀ। ਬਾਕੀ ਬਹੁਤ ਵਧੀਆ ਪਰਿਵਾਰ ਦੇ ਸੀ, ਬਹੁਤ ਵਧੀਆ ਅਤੇ ਬਹੁਤ ਵਧੀਆ ਅੰਮ੍ਰਿਤਧਾਰੀ ਗੁਰੂ ਵਾਲੇ ਗੁਰਸਿੱਖ ਅਤੇ ਬਹੁਤ ਵਧੀਆ ਇਨਸਾਨ ਸਨ।
ਅਮਰ ਰਹੇ।
ਮੇਰੇ ਫਾਦਰ ਸਾਹਿਬ ਸੀ, ਉਹਨਾਂ ਦੀ ਕੁਛ ਦਿਨ ਬਿਮਾਰ ਰਹਿਣ ਤੋਂ ਬਾਅਦ ਡੈਥ ਹੋ ਗਈ ਅਤੇ ਉਹਨਾਂ ਨੇ ਹੁਣ ਆਉਣਾ ਸੀ ਛੁੱਟੀ ਕੱਟ ਕੇ, ਅਤੇ ਕੀ ਪਤਾ ਸੀ ਹੁਣ ਐਂ ਆਉਣਾ ਉਹਨਾਂ ਨੇ ਪੈ ਜਾਣਾ, ਅਤੇ ਇਸ ਕਰਕੇ ਸਾਡੇ ਪਰਿਵਾਰ ਨੂੰ ਬਹੁਤ ਘਾਟਾ ਪਿਆ ਜੀ।
ਸੂਬੇਦਾਰ ਬਲਜਿੰਦਰ ਸਿੰਘ ਜੀ ਆਰਟਿਲਰੀ ਵਿੱਚ ਭਰਤੀ ਹੋਏ। ਇਹ ਦਸੰਬਰ ਉੱਨੀ ਸੌ ਸਤਾਨਵੇਂ ਦੇ ਵਿੱਚ ਭਰਤੀ ਹੋਏ ਅਤੇ ਅਠਾਰਾਂ ਸੌ ਗਿਆਰਾਂ ਲਾਈਟ ਰੈਜੀਮੈਂਟ ਸੀ ਇਹਨਾਂ ਦੀ। ਇਹ ਇਸ ਟਾਈਮ ਹੈਦਰਾਬਾਦ ਸੈਂਟਰ ਦੇ ਵਿੱਚ ਪੋਸਟਡ ਸੀ। ਉੱਥੇ ਉਹਨਾਂ ਦੀ ਆਪਣੇ ਡੈਥ ਹੋਈ। ਮਿਲਟਰੀ ਹਸਪਤਾਲ ਸਿਕੰਦਰਾਬਾਦ ਐਡਮਿਟ ਹੋਏ। ਇਹਨਾਂ ਦੇ ਥੋੜ੍ਹੇ ਬਿਮਾਰ ਸੀਗੇ, ਬਿਮਾਰ ਹੋਣ ਦੇ ਕਾਰਨ ਐਡਮਿਟ ਲੈ ਕੇ ਪੇਟ ਦੀ ਬਿਮਾਰੀ ਕਾਰਨ ਦੱਸਿਆ ਗਿਆ ਵੀ ਇਹਨਾਂ ਦੀ ਡੈਥ ਹੋਈ। ਪਰ ਉਹਨਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਸੀ, ਵਧੀਆ ਤੰਦਰੁਸਤ ਸੀਗੇ ਵੀ ਸਾਡੇ ਪੇਟ ਦੇ ਵਿੱਚ ਕੋਈ ਬਿਮਾਰੀ ਹੈ ਜਾਂ ਕਿਵੇਂ ਹੈ। ਬਾਕੀ ਠੀਕ ਠਾਕ ਸੀਗੇ, ਬਹੁਤ ਵਧੀਆ ਪਰਿਵਾਰ ਸੀ ਇਹਨਾਂ ਦਾ, ਬਹੁਤ ਵਧੀਆ ਸੁਭਾਅ ਦੇ ਸੀ। ਸਾਡੇ ਨਾਲ ਇਹਨਾਂ ਨੇ ਟ੍ਰੇਨਿੰਗ ਕੀਤੀ ਹੈ। ਅਤੇ ਬਾਕੀ ਇਹਨਾਂ ਦੀ ਛੱਬੀ ਜਨਵਰੀ ਐਸੀ ਛੱਬੀ ਜਨਵਰੀ ਨੂੰ ਇਹਨਾਂ ਦੀ ਆਰਨਰੀ ਆਏ ਨੇ, ਆਰਨਰੀ ਲੈਫਟੀਨੈਂਟ ਬਣ ਜਾਣਾ ਸੀ ਇਹਨਾਂ ਨੇ ਅਤੇ ਪੰਦਰਾਂ ਅਗਸਤ ਨੂੰ ਇਹਨਾਂ ਨੇ ਕੈਪਟਨ ਬਣ ਜਾਣਾ ਸੀਗਾ, ਅਫਸਰ ਬਣ ਜਾਣਾ ਸੀ ਇਹਨਾਂ ਨੇ। ਬਾਕੀ ਜੀ ਇਹਨਾਂ ਦਾ ਜਿਵੇਂ ਅੱਠ ਮਹੀਨੇ ਨੌਕਰੀ ਰਹਿੰਦੀ ਸੀਗੀ। ਬਾਕੀ ਬਹੁਤ ਵਧੀਆ ਪਰਿਵਾਰ ਦੇ ਸੀ, ਬਹੁਤ ਵਧੀਆ ਅਤੇ ਬਹੁਤ ਵਧੀਆ ਅੰਮ੍ਰਿਤਧਾਰੀ ਗੁਰੂ ਵਾਲੇ ਗੁਰਸਿੱਖ ਅਤੇ ਬਹੁਤ ਵਧੀਆ ਇਨਸਾਨ ਸਨ।